ਸਤਿ ਸ਼੍ਰੀ ਅਕਾਲ ਜੀ। ਕਾਟਨ ਦਾ ਸੂਟ ਰਹੇਗਾ, ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਬਾਟਮ ਹੋਏਗੀ, ਵਿਦ ਪੈਚ ਵਰਕ ਰਹੇਗਾ। ਇਹ ਵਾਲੇ ਸੂਟ ਪਿਓਰ ਕਾਟਨ ਦੇ ਹੋਣਗੇ, ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਬਾਟਮ ਹੋਏਗੀ। ਇਹਨਾਂ ਵਿੱਚੋਂ ਤੁਸੀਂ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਕਾਟਨ ਤੇ ਰਹਿਣਗੇ, ਲੇਸਿਸ ਲੱਗੀਆਂ ਹੋਣਗੀਆਂ ਤੇ ਬਾਟਮ ਵਰਕ ਰਹੇਗਾ, ਸ਼ਿਫੋਨ ਦਾ ਟਾਈ ਡਾਈ ਦੁਪੱਟਾ ਰਹੇਗਾ। ਇਹ ਵਾਲੇ ਸੂਟ ਜਾਰਜਟ ਦੇ ਹੋਣਗੇ, ਆਲ ਓਵਰ ਪ੍ਰਿੰਟ ਰਹਿਣਗੇ। ਪੰਜ ਪੰਜ ਮੀਟਰ ਦੇ ਤੁਸੀਂ ਆਪਣੀ ਚੁਆਇਸ ਦੇ ਕੋਈ ਵੀ ਦੋ ਸੂਟ ਸਿਲੈਕਟ ਕਰ ਸਕਦੇ ਹੋ। ਸਾਢੇ ਸੱਤ ਸੌ ਰੁਪਏ ਦੇ ਦੋ ਸੂਟ ਰਹਿਣਗੇ। ਇਹ ਵਾਲੇ ਸੂਟ ਜਾਰਜਟ ਦੇ ਮੈਚਿੰਗ ਸੂਟ ਹੋਣਗੇ। ਇਹਨਾਂ ਨਾਲ ਦੁਪੱਟਾ ਵੀ ਜਾਰਜਟ ਦਾ ਹੋਏਗਾ, ਪੈਚ ਵਰਕ ਤੇ ਲੇਸਿਸ ਦਾ ਵਰਕ ਰਹੇਗਾ। ਇਹ ਵਾਲੇ ਸੂਟ ਕਰੇਪ ਦੇ ਆਲ ਓਵਰ ਸੂਟ ਰਹਿਣਗੇ। ਇਹ ਫਰੰਟ ਵਰਕ ਰਹੇਗਾ, ਇਹਨਾਂ ਨਾਲ ਚਨੌਨ ਦਾ ਵਰਕ ਵਾਲਾ ਦੁਪੱਟਾ। ਇਹ ਵਾਲੇ ਸੂਟ ਜਾਰਜਟ ਦੇ ਹੋਣਗੇ, ਜਾਰਜਟ ਦਾ ਹੀ ਪ੍ਰਿੰਟਡ ਦੁਪੱਟਾ ਰਹੇਗਾ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਰਹਿਣਗੇ, ਸ਼ਰਟ ਦਾ ਫਰੰਟ ਤੇ ਬੈਕ ਵਰਕ ਰਹੇਗਾ, ਦੁਪੱਟਾ ਕਾਟਨ ਦਾ ਹੋਏਗਾ, ਵਿਦ ਪੈਚ ਵਰਕ ਰਹੇਗਾ। ਇਹ ਵਾਲੇ ਸੂਟ ਮਸਲੀਨ ਤੇ ਹੋਣਗੇ, ਵਰਕ ਹੈ ਜਿਹੜਾ ਉਹ ਗੋਟਾ ਪੱਤੀ ਦਾ ਹੋਏਗਾ, ਮਸਲੀਨ ਦਾ ਹੀ ਦੁਪੱਟਾ ਰਹੇਗਾ ਤੇ ਦੁਪੱਟੇ ਤੇ ਵੀ ਗੋਟਾ ਪੱਤੀ ਦਾ ਵਰਕ ਹੋਏਗਾ। ਇਹ ਵਾਲੇ ਸੂਟ ਪਿਓਰ ਕਾਟਨ ਦੇ ਹੋਣਗੇ, ਬਾਂਦਨੀ ਪ੍ਰਿੰਟ ਰਹੇਗਾ, ਰਿਓਨ ਦੀ ਪਲੇਨ ਬਾਟਮ ਹੋਏਗੀ ਤੇ ਸ਼ਰਟ ਤੇ ਪੈਚ ਵਰਕ ਹੋਏਗਾ, ਦੁਪੱਟਾ ਕਾਟਨ ਦਾ ਚਿਕਨ ਵਰਕ ਵਾਲਾ ਰਹੇਗਾ। ਇਹ ਵਾਲਾ ਸੂਟ natural ਕਰੇਪ ਦਾ ਫੁੱਲ ਵਰਕ ਹੋਏਗਾ, ਔਰਗੈਂਜ਼ਾ ਦਾ ਦੁਪੱਟਾ ਹੋਏਗਾ। ਇਹ ਵਾਲਾ ਸੂਟ ਟੈਬੀ ਸਿਲਕ ਤੇ ਹੋਏਗਾ, ਫਰੰਟ ਵਰਕ ਰਹੇਗਾ, ਸਲੀਵਸ ਤੇ ਵਰਕ ਹੋਏਗਾ, ਚਨੌਨ ਦਾ ਟਾਈ ਡਾਈ ਦੁਪੱਟਾ ਰਹੇਗਾ, ਫੋਰ ਸਾਈਡ ਲੈਸ ਹੋਏਗੀ।